ना थके हैं पाँव, ना ही हिम्मत हारी है, मैंने देखे हैं कई दौर, सफ़र आज भी जारी है। ਦੋਸਤੋ, ਇਹ ਜਿਹੜਾ ਕ੍ਰਿਸ਼ਨ ਕੁਕਰੇਜਾ ਦਾ ਸਫ਼ਰ ਹੈ ਨਾ, ਇਹ ਤਿੰਨ ਸਾਲ ਪਹਿਲੇ ਹੀ ਸ਼ੁਰੂ ਹੋ ਗਿਆ ਸੀਗਾ। ਇਹ ਹੁਣ ਸਮਾਜ ਦੀ ਬਿਹਤਰੀ ਵਾਸਤੇ ਮੇਰੇ ਮਰਦੇ ਦਮ ਤੱਕ ਚੱਲੇਗਾ। ਨਾ ਤਾਂ ਇਹਨੂੰ ਕੋਈ ਰੋਕ ਸਕਿਆ ਰੋਕ ਸਕਿਆ ਤੇ ਨਾ ਹੀ ਇਹਨੂੰ ਕੋਈ ਰੋਕ ਸਕੇਗਾ। ਅੱਜ ਮੈਂ ਜਿਹੜਾ ਤੁਹਾਨੂੰ ਬੁਲਾਇਆ ਹੈ, ਉਹ ਮੁੱਦੇ ਦੀ ਗੱਲ ਹਰਿਦੁਆਰ ਦੀ ਮੀਟਿੰਗ ਦਾ ਹੈ। ਦੋਸਤੋ, ਬਾਹਵਲਪੁਰ ਬਰਾਦਰੀ ਦਾ ਹਰਿਦੁਆਰ ਦੇ ਵਿੱਚ ਤੇਈ ਤਰੀਕ ਨੂੰ ਪ੍ਰੋਗਰਾਮ ਰੱਖਿਆ ਗਿਆ ਸੀਗਾ ਭਾਰਤੀ ਬਾਹਵਲਪੁਰ ਮਹਾਸੰਘ ਦੀ ਤਰਫ ਤੋਂ, ਤੇ ਉਸ ਮੀਟਿੰਗ ਦੇ ਵਿੱਚ ਮੈਂ ਵੀ ਇੱਕ ਸੱਦਿਆ ਗਿਆ ਸੀਗਾ ਆਪਣੀ ਟੀਮ ਦੇ ਨਾਲ। ਰਾਸ਼ਟਰੀ ਬਾਹਵਲਪੁਰ ਵੈਲਫੇਅਰ ਮਹਾਸੰਘ ਦੇ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਸੁਸ਼ੀਲ ਪੋਪਲੀ ਨੇ ਬੁਲਾਇਆ ਸੀਗਾ, ਤੇ ਸੁਸ਼ੀਲ ਪੋਪਲੀ ਵੀ ਭਾਰਤੀ ਬਾਹਵਲਪੁਰ ਮਹਾਸੰਘ ਦਾ ਵਾਈਸ ਪ੍ਰਧਾਨ ਹੈ। ਉਹਨੇ ਮੈਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਬੁਲਾਇਆ ਔਰ ਮੇਰੇ ਰਾਜਪੁਰੇ ਵੀ, ਮੇਰੇ ਘਰ ਵੀ ਹੋ ਕੇ ਗਿਆ ਔਰ ਮੀਟਿੰਗ ਤੋਂ ਇੱਕ ਦਿਨ ਪਹਿਲੇ ਵੀ ਉਹ ਰਾਜਪੁਰੇ ਆਇਆ। ਉਸਨੇ ਜੋ ਵੀ ਮੇਰੇ ਨਾਲ ਗੱਲਬਾਤ ਕੀਤੀ ਤੇ ਮੈਨੂੰ ਰਾਜਪੁਰਾ ਦੇ ਇਹ ਮੈਨੂੰ ਪਤਾ ਲੱਗਿਆ ਕਿ ਪੋਪਲੀ ਵੀ ਉੱਥੇ ਦਾ ਕੈਂਡੀਡੇਟ ਹੈ ਔਰ ਚਾਹਵਾਨ ਹੈ। ਔਰ ਕਿਉਂਕਿ ਇੱਕ ਮਹੀਨਾ ਪਹਿਲੇ ਹੀ ਪੋਪਲੀ ਨੇ ਮੈਨੂੰ ਕਹਿ ਦਿੱਤਾ ਸੀਗਾ ਕਿ ਕੁਕਰੇਜਾ ਜੀ, ਮੈਂ ਇਲੈਕਸ਼ਨ ਲੜਨਾ ਹੈ ਤੇ ਮੈਨੂੰ ਭਾਰਤੀ ਬਾਹਵਲਪੁਰ ਮਹਾਸੰਘ ਦੇ ਮੌਜੂਦਾ ਪ੍ਰਧਾਨ ਨੇ ਇਜਾਜ਼ਤ ਦੇ ਦਿੱਤੀ ਹੈ ਵੀ ਤੁਸੀਂ ਤਿਆਰੀ ਕਰੋ। ਤੇ ਕਿਉਂਕਿ ਪੋਪਲੀ ਇੱਕ ਸ਼ਰੀਫ ਆਦਮੀ ਹੈ, ਕਾਫੀ ਟਾਈਮ ਤੋਂ ਭਾਰਤੀ ਬਾਹਵਲਪੁਰ ਮਹਾਸੰਘ ਦੇ ਵਿੱਚ ਕੰਮ ਕਰ ਰਿਹਾ ਹੈ, ਤੇ ਮੈਂ ਮਹਿਸੂਸ ਕੀਤਾ ਮੈਂ ਇੱਕ ਅੱਛੇਪਨ ਦੀ ਵਜ੍ਹਾ ਨਾਲ ਔਰ ਅੱਛੇ ਕੈਂਡੀਡੇਟ ਦੀ ਵਜ੍ਹਾ ਨਾਲ ਸਮਾਜ ਦਾ ਹੱਕ ਸਹੀ ਤਰੀਕੇ ਨਾਲ ਪੋਪਲੀ ਵੀ ਅਦਾ ਕਰੇਗਾ ਤੇ ਮੈਂ ਵੀ ਅਦਾ ਕਰ ਹੀ ਰਿਹਾ। ਇਸ ਸੋਚ ਨਾਲ ਵੀ ਸਮਾਜ ਦੇ ਵਿੱਚ ਅੱਛਾਈ ਅੱਗੇ ਆਏਗੀ ਔਰ ਬੁਰਾਈ ਪਿੱਛੇ ਜਾਏਗੀ, ਤੇ ਉਸ ਹੱਕ ਦੇ ਵਿੱਚ ਮੈਂ ਉਹਦੇ ਸਮਰਥਨ ਹੀ ਚਲਾ ਗਿਆ। ਔਰ ਮੈਂ ਉੱਥੇ ਜਦ ਗਿਆ, ਸਾਰੇ ਦੇਸ਼ ਨੂੰ ਇਸ ਗੱਲ ਦਾ ਪਤਾ ਵੀ ਹੈ, ਬਰਾਦਰੀ ਉੱਥੇ ਆਈ ਬੈਠੀ ਸੀ ਔਰ ਬਰਾਦਰੀ ਨਾਲ ਮੇਰਾ ਮੇਲ ਜੋਲ ਹੋਇਆ ਤੇ ਉੱਥੇ ਮੀਟਿੰਗ ਸਟਾਰਟ ਹੋਈ। ਮੀਟਿੰਗ ਦੋ ਘੰਟੇ ਚਲੀ ਲਗਭਗ। ਦੋ ਘੰਟੇ ਦੀ ਮੀਟਿੰਗ ਦੇ ਵਿੱਚ ਕਾਫੀ ਸ਼ਾਂਤੀਪੂਰਵਕ ਸਾਰਾ ਕੰਮ ਰਿਹਾ ਤੇ ਲਾਸਟ ਦੇ ਵਿੱਚ ਜਦ ਮੀਟਿੰਗ ਖਤਮ ਹੋਈ, ਇਹਨਾਂ ਨੇ ਪੋਸਟਪੋਨ ਇਲੈਕਸ਼ਨ ਕੀਤਾ ਹੈ। ਪੋਸਟਪੋਨ ਕਰਨ ਤੋਂ ਇੱਕ ਦਿਨ ਪਹਿਲੇ ਪੋਪਲੀ ਨੂੰ ਇਹਨਾਂ ਨੇ ਧਮਕਾਇਆ, ਪੋਪਲੀ ਨੂੰ ਇਹਨੂੰ ਪ੍ਰੈਸ਼ਰ ਪਾਇਆ, ਪੋਪਲੀ ਨੂੰ ਇਹਨੂੰ ਡਰਾਇਆ ਔਰ ਡਰਾ ਕੇ ਉਹਨਾਂ ਨੂੰ ਕਿਹਾ ਵੀ ਅਸੀਂ ਤੈਨੂੰ ਪ੍ਰਧਾਨ ਨਹੀਂ ਬਣਾਵਾਂਗੇ, ਵੀ ਤੂੰ ਕੁਕਰੇਜਾ ਨੂੰ ਨਾਲ ਲੈ ਕੇ ਆਇਆ। ਹਾਲਾਂਕਿ ਮੈਂ ਤਾਂ ਉੱਥੇ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਜਾ ਕੇ ਪੋਪਲੀ ਦੇ ਹੱਕ ਦੀ ਗੱਲ ਕਰਨੀ ਸੀਗੀ, ਲੇਕਿਨ ਉਹ ਗੱਲ ਇਹਨਾਂ ਨੂੰ ਚੰਗੀ ਨਹੀਂ ਲੱਗੀ, ਚੰਗੀ ਨਹੀਂ ਲੱਗੀ ਔਰ ਮੇਰੀ ਇਸ ਵਜ੍ਹਾ ਦੇ ਨਾਲ, ਮੇਰੀ ਇਸ ਰੜਕ ਦੇ ਨਾਲ ਉਹਨਾਂ ਨੇ ਪੋਪਲੀ ਨੂੰ ਵੀ ਗੇਮ ਵਿੱਚੋਂ ਬਾਹਰ ਕਰਤਾ। ਇਹ ਗੱਲ ਵੀ ਕਲੀਅਰ ਹੈ ਦੋਸਤੋ ਕਿ ਦੋ ਮਹੀਨੇ ਤੱਕ ਜਿਹੜੀ ਉਹਨਾਂ ਨੇ ਪੋਸਟਪੋਨ ਕਰੀ ਹੈ ਇਲੈਕਸ਼ਨ, ਉਹ ਹਰ ਹਾਲਤ ਦੇ ਵਿੱਚ ਪੋਪਲੀ ਪ੍ਰਧਾਨ ਨਹੀਂ ਬਣੇਗਾ। ਮੌਜੂਦਾ ਪ੍ਰਧਾਨ ਜਿਹੜਾ ਭਾਰਤੀਏ ਬਾਹਵਲਪੁਰ ਮਹਾ ਸੰਘ ਦਾ ਹੈ, ਉਹ ਹੀ ਬਣੇਗਾ। ਕਿਉਂ? ਇਹਨਾਂ ਦੋਨਾਂ ਨੂੰ, ਜਿਹੜਾ ਮੌਜੂਦਾ ਪ੍ਰਧਾਨ ਹੈ ਤੇ ਜਿਹੜਾ ਆਪਣੇ ਆਪ ਨੂੰ ਲੀਡਰ ਸਮਝਦਾ ਹੈ ਰਾਜਪੁਰੇ ਦਾ, ਇਹਨਾਂ ਦੋਨਾਂ ਨੂੰ ਪਤਾ ਹੈ ਵੀ ਅਗਰ ਜੇ ਸਾਡੇ ਵਿੱਚੋਂ ਪ੍ਰਧਾਨ ਨਹੀਂ ਬਣਦਾ ਤਾਂ ਬਰਾਦਰੀ ਸਾਡੇ ਹੱਥੋਂ ਚਲੀ ਜਾਏਗੀ, ਖਿਸਕ ਜਾਏਗੀ ਔਰ ਅਸੀਂ ਬਿਲਕੁਲ ਵੀ ਜ਼ੀਰੋ ਹੋ ਕੇ ਘਰ ਬੈਠ ਜਾਵਾਂਗੇ। ਤੇ ਦੋਸਤੋ, ਇਸ ਕਾਰਨ ਇਹਨਾਂ ਨੇ ਉਹ ਸਾਰੀ ਗੇਮ ਰਚਾਈ ਔਰ ਗੇਮ ਰਚਾਈ, ਗੇਮ ਤੋਂ ਬਾਅਦ ਸਾਰਾ ਪ੍ਰੋਗਰਾਮ ਸਿਨੈਰੀਓ ਉੱਥੇ ਚੇਂਜ ਹੋ ਗਿਆ, ਪ੍ਰੋਗਰਾਮ ਹਾਈਜੈਕ ਹੋ ਗਿਆ, ਪ੍ਰੋਗਰਾਮ ਦੇ ਵਿੱਚ ਵਿਅਕਤੀ ਵਿਸ਼ੇਸ਼ ਆਪਣੀ ਰਾਜਨੀਤਿਕ ਗੱਲਾਂ ਕਰਨ ਲੱਗ ਗਿਆ। ਔਰ ਜਦ ਮੈਂ ਉੱਠ ਕੇ ਆਇਆ ਤਾਂ ਮੈਨੂੰ ਪਤਾ ਲੱਗਿਆ ਪਿੱਛੇ ਉਹਨੇ ਬੜੇ ਅਪਸ਼ਬਦ ਬੋਲੇ ਮੈਨੂੰ, ਉਹ ਸਾਰੇ ਦੇਸ਼ ਨੇ ਵੀ ਸੁਣੇ ਔਰ ਮੈਂ ਬੜੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਣੀ ਟੀਮ ਦੇ ਨਾਲ ਵਾਪਸ ਆ ਗਿਆ। ਤੇ ਜਿਹੜੇ ਅਪਸ਼ਬਦ ਉਹਨੇ ਬੋਲੇ, ਉਹ ਅਪਸ਼ਬਦ ਸਾਰੇ ਦੇਸ਼ 'ਚ ਇਸ ਗੱਲ ਦੀ ਚਰਚਾ ਹੈ ਕਿ ਉਹਨੂੰ ਇਹ ਸ਼ਬਦ ਨਹੀਂ ਬੋਲਣੇ ਚਾਹੀਦੇ ਸੀਗੇ। ਪਰੰਤੂ ਮੈਂ ਉਹ ਸਾਰੀ ਪ੍ਰਤੀਕਿਰਿਆ ਸਮਾਜ ਦੀ, ਦੇਸ਼ ਦੀ ਸੁਣੀ ਔਰ ਸੁਣ ਕੇ ਮੈਨੂੰ ਮਹਿਸੂਸ ਹੋਇਆ ਕਿ ਸਮਾਜ ਅਜੇ ਜਿੰਦਾ ਹੈ, ਸਮਾਜ ਦੀ ਅਛਾਈ ਅਜੇ ਜਿੰਦਾ ਹੈ। ਔਰ ਸਮਾਜ ਦੇ ਵਿੱਚ ਜੋ ਪ੍ਰਤੀਕਿਰਿਆ ਮੈਨੂੰ ਮਿਲੀ, ਉਹ ਪ੍ਰਤੀਕਿਰਿਆ ਤੋਂ ਮੈਨੂੰ ਲੱਗਦਾ ਹੈ ਕਿ ਮੈਨੂੰ ਹੋਰ ਵੀ ਸਮਾਜ ਦੀ ਅੱਛੀ ਆਵਾਜ਼ ਉਠਾਉਣੀ ਚਾਹੀਦੀ ਹੈ ਔਰ ਮੈਨੂੰ ਅੱਛੀ ਅੱਛੀ ਗੱਲ ਸਮਾਜ ਦੀ ਕਰਨੀ ਚਾਹੀਦੀ ਹੈ। ਦੋਸਤੋ, ਇਹ ਉਹਦੀ ਸਭਿਅਤਾ ਸੀਗੀ, ਇਹ ਉਹਦੇ ਸੰਸਕਾਰ ਸੀਗੇ, ਇਹ ਉਹਦੀ ਮਰਿਆਦਾ ਸੀਗੀ ਜਿਹੜਾ ਉਹ ਉੱਥੇ ਬੋਲਿਆ। ਸਾਡੀ ਮਰਿਆਦਾ ਸਾਨੂੰ ਇਹ ਨਹੀਂ ਕਹਿੰਦੀ ਕਿ ਅਸੀਂ ਇਹੋ ਜਿਹੇ ਅਪਸ਼ਬਦ ਬੋਲੀਏ।
ਕੁਕਰੇਜਾ ਜੀ,
ਸਾਡੇ ਸੰਸਕਾਰ, ਸਾਡੀ ਮਰਿਆਦਾ ਸਾਡੀ ਬੜੀ ਉੱਚ ਲੈਵਲ ਦੀ ਹੈ ਤੇ ਅਸੀਂ ਇਸ ਨੂੰ ਮੇਨਟੇਨ ਕਰਕੇ ਸਮਾਜ ਦੇ ਹੀ ਕੰਮ ਕਰਾਂਗੇ।
ਕੁਕਰੇਜਾ ਜੀ, ਤੁਸੀਂ ਹਰਿਦੁਆਰ ਗਏ ਸੀ ਪੋਪਲੀ ਦੇ ਸਪੋਰਟ ਦੇ ਵਿੱਚ। ਪੋਪਲੀ ਜੀ ਦੇ ਸਪੋਰਟ ਦੇ ਵਿੱਚ ਤਾਂ ਹੋਰ ਵੀ ਕਈ ਗਏ ਹੋਣੇ। ਐਸੀ ਕਿਆ ਗੱਲ ਹੋ ਗਈ ਸੀ ਕਿ ਤੁਹਾਨੂੰ ਉੱਥੇ ਇੰਨੀ ਗਲਤ ਸ਼ਬਦਾਵਲੀ ਬੋਲ ਕੇ ਤੁਹਾਨੂੰ ਬਾਹਰ ਕੱਢਣ ਲਈ ਮਜਬੂਰ ਹੋ ਗਏ?
ਦੇਖੋ ਡਾਰਾ ਸਾਹਿਬ, ਬੜਾ ਵਧੀਆ ਸਵਾਲ ਕਰਿਆ ਤੁਸੀਂ। ਕਹਿੰਦੇ ਆ, ਇੱਕ ਸ਼ੇਰ ਹੈ ਵੀ जब तुम्हें लोग गिराने लग जाएं, जब तुम्हें लोग गिराने लग जाएं तो ये समझ जाना चाहिए उन लोगों से तुम्हारा स्तर कई गुना बेहतर है।
ਮੈਂ ਜੋ ਕਾਰਜ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਪਣੇ ਬਾਹਵਲਪੁਰ ਵੈਲਫੇਅਰ ਮਹਾਸੰਘ ਦੇ ਰੂਪ ਦੇ ਵਿੱਚ ਕਰ ਰਿਹਾ, ਉਹ ਇੱਕ ਅਤੁੱਲੀ ਹੈ, ਉਹ ਇੱਕ ਸਮਾਜ ਵਾਸਤੇ ਗਰਵ ਦੀ ਗੱਲ ਹੈ। ਮੈਂ ਟਿਕ ਕੇ ਘਰ ਨਹੀਂ ਬੈਠਦਾ, ਮੈਨੂੰ ਸਮਾਜ ਵਾਸਤੇ ਜੋ ਵੀ ਕਰਨਾ ਪੈ ਰਿਹਾ ਮੈਂ ਕਰ ਰਿਹਾ। ਮੈਂ ਤੁਹਾਡੇ ਚੈਨਲ ਰਾਹੀਂ ਵੀ ਅੱਜ ਇਹ ਗੱਲ ਕਵਾਂਗਾ, ਕੋਈ ਵੀ ਸਮਾਜ ਦਾ ਬੰਦਾ ਕਿਸੇ ਵੀ ਕਾਰਨਵਸ਼ ਮਜਬੂਰ ਹੈ, ਕਿਸੇ ਵੀ ਕਾਰਨਵਸ਼ ਅਸਹਾਇ ਹੈ, ਉਹ ਮੈਨੂੰ ਸੰਪਰਕ ਕਰੇ, ਮੈਂ ਆਪਣੀ ਜੀ ਜਾਨ ਨਾਲ ਉਹਦੀ ਸੇਵਾ ਕਰਾਂਗਾ। ਬਾਬਾ ਖਾਟੂ ਸ਼ਾਮ ਦੇ ਜਦੋਂ ਦੇ ਮੈਂ ਚਰਨਾਂ ਦੇ ਵਿੱਚ ਲੱਗਿਆ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਦੱਸੀ ਹੈ ਵੀ ਤੂੰ कार्य करता जा, फल की इच्छा मत रख, और वो मैं कार्य कर रहा हूं। उनको मेरी ये चुभन, मेरे वहां जाना, उनको ये लगा कि ये हमें जीरो कर देगा अपने उस मीठे बोल से, इसीलिए उन्होंने पोपली को धमकाया, डराया और प्रेशराइज बिल्ड किया और मुझे जीरो करने की कोशिश की। लेकिन उनको ये नहीं पता कि जिसके साथ नारायण है, जिसके साथ बाबा श्याम है, वो किसी को क्या जीरो करेगा।
ਜਦ ਤੁਹਾਨੂੰ ਉੱਥੇ ਪਤਾ ਸੀ ਕਿ ਪੂਰਾ ਸਮਾਜ ਤੁਹਾਡੇ ਅਗੇਂਸਟ ਹੈ,
ਨੋ, ਗਲਤ, ਗਲਤ।
ਸਰ, ਉੱਥੇ ਤੁਸੀਂ ਪੋਪਲੀ ਤੁਸੀਂ ਉਹ
ਇਸ ਨਹੀਂ, ਪੂਰਾ ਸਮਾਜ, ਤੁਹਾਨੂੰ ਮੈਂ ਡਾਰਾ ਸਾਹਿਬ ਇੱਕ ਗੱਲ ਦੱਸ ਰਿਹਾ, ਦਿੱਲੀ ਸਮਾਜ, ਹਰਿਆਣਾ ਸਮਾਜ, ਪੰਜਾਬ ਸਮਾਜ, ਰਾਜਸਥਾਨ ਸਮਾਜ, ਮਹਾਰਾਸ਼ਟਰ ਸਮਾਜ, ਇਹਨਾਂ ਨਾਲ ਮੇਰੇ ਚਾਰ ਚਾਰ ਵਾਰੀ ਮੀਟਿੰਗਸ ਹੋ ਚੁੱਕੀਆਂ, ਚਾਰ ਚਾਰ ਵਾਰੀ ਮੇਰੇ ਮਹਾਂ ਸੰਮੇਲਨ ਦੇ ਵਿੱਚ ਆ ਵੀ ਚੁੱਕੇ ਹੈ। ਇਹ ਸਾਰਾ ਸਮਾਜ ਖੁਸ਼ ਹੈ, ਲੇਕਿਨ ਉਹ ਚੰਦ ਲੋਕ ਜਿਹੜਾ ਆਪਣੇ ਆਪ ਨੂੰ ਰਾਜਨੀਤੀ ਸਮਝਦਾ ਰਾਜਪੁਰੇ ਦਾ, ਜਿਹੜਾ ਭਾਰਤੀ ਬਾਹਵਲਪੁਰ ਮਹਾਸੰਘ ਦਾ ਮੌਜੂਦਾ ਪ੍ਰਧਾਨ ਹੈ, ਪਲੱਸ ਉਹਨਾਂ ਦੇ ਦੋ ਦੋ ਚਾਰ ਚਾਰ ਬੰਦੇ ਜਿਹੜੇ ਹੈ, ਉਹਨਾਂ ਨੂੰ ਤਕਲੀਫ ਹੈ, ਸਮਾਜ ਨੂੰ ਤਕਲੀਫ ਨਹੀਂ ਹੈ। ਤਕਲੀਫ ਮੈਂ ਤੁਹਾਡੇ ਪ੍ਰੈਸ ਲਈ ਇਹ ਦੱਸਣਾ ਚਾਹੁੰਦਾ, ਸਿਰਫ ਉਹਨਾਂ ਨੂੰ ਤਕਲੀਫ ਹੈ, ਉਹ ਤਕਲੀਫ ਸੁਭਾਵਿਕ ਹੈ।
ਕਿਆ ਵਜ੍ਹਾ ਕਿਆ ਹੈ?
ਵਜ੍ਹਾ ਉਹ ਮੈਨੂੰ ਆਪਣਾ ਪ੍ਰਤੀਦਵੰਦੀ ਸਮਝਣ ਲੱਗ ਗਿਆ, ਬੜੀ ਵੱਡੀ ਵਜ੍ਹਾ ਹੈ। ਉਹਨਾਂ ਨੂੰ ਪਤਾ ਹੈ ਵੀ ਜਿਹੜਾ ਅੱਜ ਬਰਾਦਰੀ ਦੇ ਪਿੱਛੇ ਸਾਨੂੰ ਇਹ ਜ਼ੀਰੋ ਕਰ ਰਿਹਾ, ਇਹ ਆਉਣ ਵਾਲੇ ਟਾਈਮ ਵਿੱਚ ਪਤਾ ਨਹੀਂ ਸਾਨੂੰ ਪੂਰੇ ਸ਼ਹਿਰ ਹੀ ਜ਼ੀਰੋ ਕਰੇਗਾ।
ਸਰ, ਪ੍ਰਤੀਦੰਦੀ ਸਮਝਣਾ ਤਾਂ ਜਾਇਜ਼ ਹੈ, ਕਿਉਂਕਿ ਤੁਸੀਂ ਉਸੀ ਉਸੀ ਬਹਾਵਲਪੁਰੀ ਮਹਾਸੰਘ ਤੋਂ ਨਿਕਲ ਕੇ ਤੁਸੀਂ ਆਪਣਾ ਇੱਕ ਅਲੱਗ ਸੰਗਠਨ ਬਣਾਇਆ, ਤਾਂ ਉਹ ਪ੍ਰਤੀਦੰਦੀ ਸਮਝਣਾ ਤਾਂ ਜਾਇਜ਼ ਹੈ ਨਾ ਸਰ?
ਤੇ ਫਿਰ ਲੱਕੀ ਜੀ, ਅਗਰ ਜੇ ਮੈਂ ਪ੍ਰਤੀਦਵੰਦੀ ਹਾਂ ਤਾਂ ਮੀਟਿੰਗ ਤਾਂ ਸਮਾਜ ਦੀ ਸੀ ਨਾ। ਕਿਆ ਮੈਂ ਸਮਾਜ ਦਾ ਹਿੱਸਾ ਨਹੀਂ? ਕਿਆ ਮੈਂ ਬਰਾਦਰੀ ਦਾ ਹਿੱਸਾ ਨਹੀਂ? ਕਿਆ ਮੈਂ ਬਹਾਵਲਪੁਰੀ ਨਹੀਂ? ਕਿਆ ਮੇਰੇ ਅੱਛੇ ਕੰਮ ਦੀ ਨਿਸ਼ਾਨੀ ਸਮਾਜ ਨੂੰ ਨਹੀਂ? ਕਮਾਲ ਹੈ, ਉੱਥੇ ਤਾਂ ਕੋਈ ਵੀ ਜਾ ਸਕਦਾ ਹੈ। ਇੱਕ ਗੀਤਾ ਦੇ ਵਿੱਚ ਸਾਫ਼ ਗੱਲ ਲਿਖੀ ਹੋਈ ਹੈ, ਅਤਿਥੀ ਦੇਵੋ ਭਵ, ਅਤਿਥੀ ਦੇਵੋ ਭਵ। ਅਗਰ ਮੈਂ ਉੱਥੇ ਚਲਾ ਗਿਆ ਤਾਂ ਉਹ ਸਭਿਅਤਾ ਦਿਖਾਉਂਦੇ, ਉਹ ਆਪਣੀ ਮਰਿਆਦਾ ਦਿਖਾਉਂਦੇ, ਉਹ ਆਪਣੇ ਸੰਸਕਾਰ ਦਿਖਾਉਂਦੇ, ਜਿਹੜਾ ਕਿ ਉਹਨਾਂ ਨੇ ਨਾ ਦਿਖਾ ਕੇ ਨੇ ਅਪਸ਼ਬਦ ਬੋਲੇ। ਲੇਕਿਨ ਉਹਦੇ ਵਿੱਚ ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ, ਮੈਨੂੰ ਬੜਾ ਸੰਤੋਸ਼ ਹੈ ਕਿ ਉਹਨੂੰ ਸਮਾਜ ਜਵਾਬ ਦੇ ਰਿਹਾ ਇਸ ਗੱਲ ਦਾ। ਇਹ ਉਹਨਾਂ ਦੀ ਸਭਿਅਤਾ ਹੈ, ਮੇਰੀ ਸਭਿਅਤਾ ਅਲਾਉ ਨਹੀਂ ਕਰਦੀ, ਮੇਰਾ ਮਰਿਆਦਾ ਅਲਾਉ ਨਹੀਂ ਕਰਦੀ। ਮੇਰੀ ਮਰਿਆਦਾ ਅਲਾਉ ਕਰਦੀ ਹੈ ਸਮਾਜ, ਉਹ ਸਮਾਜ ਜਿਹੜਾ ਇੰਨੀ ਮਿਹਨਤ ਦੇ ਨਾਲ ਅਸੀਂ ਪਾਕਿਸਤਾਨ ਤੋਂ ਉਜੜ ਕੇ ਆਏ ਔਰ ਇੱਥੇ ਅਸੀਂ ਮਿਹਨਤ ਦੇ ਰੂਪ ਦੇ ਵਿੱਚ ਸਮਾਜ ਨੂੰ ਖੜਾ ਕੀਤਾ, ਸਾਡੇ ਬਜ਼ੁਰਗਾਂ ਨੇ ਸਭਿਅਤਾ ਨੂੰ ਖੜਾ ਕੀਤਾ, ਸੰਸਕ੍ਰਿਤੀ ਨੂੰ ਖੜਾ ਕੀਤਾ। ਅਸੀਂ ਉੱਥੇ ਉਜੜ ਕੇ ਆਏ, ਆਪਣਾ ਸਾਰਾ ਕੁਝ ਗਵਾ ਕੇ ਆਏ, ਇਹ ਸੋਚ ਕੇ ਕਿ ਅਸੀਂ ਆਪਣੀ ਜਿਹੜੀ ਇੱਜ਼ਤ ਹੈ, ਪ੍ਰੇਮ ਦੀ ਭਾਸ਼ਾ ਜਿਹੜੀ, ਉਹਨੂੰ ਨਹੀਂ ਛੱਡਾਂਗੇ। ਅਸੀਂ ਤਾਂ ਅੱਜ ਉਸ ਚੀਜ਼ ਦੇ ਕਾਇਮ ਹੈ। ਇਹ ਬੰਦਾ, ਮੈਂ ਦਾਅਵੇ ਨਾਲ ਕਹਿ ਸਕਦਾ, ਇਹ ਲੀਡਰ ਨਹੀਂ ਹੈ। ਮੈਂ ਅੱਜ ਇੱਕ ਗੱਲ ਤੁਹਾਡੇ ਸਾਹਮਣੇ ਫਿਰ ਹੋਰ ਕਰ ਰਿਹਾ, ਇਤਿਹਾਸ ਗਵਾਹ ਹੈ, एक चरित्रहीन व्यक्ति चरित्रवान का मुकाबला नहीं कर सकता। पैसे के दम पे और नारायणी सेना के दम पे महाभारत नहीं जीती जाती। महाभारत जीतने के लिए कृष्ण चाहिए, वो कृष्ण कृष्ण कुकरेजा के पास है।
ਕੁਕਰੇਜਾ ਜੀ, ਤੁਹਾਨੂੰ ਇੱਕ ਕੁਕਰੇਜਾ ਜੀ,
ਚਰਿੱਤਰਹੀਣ ਦਾ ਮਤਲਬ ਕੀ ਤੁਸੀਂ ਕੀ ਕਹਿ ਰਹੇ ਸੀ?
ਦੇਖੋ ਧਵਨ ਸਾਹਿਬ, ਚਰਿੱਤਰਹੀਣ ਦੇ ਵਿੱਚ ਬਹੁਤ ਕੁਝ ਆ ਜਾਂਦਾ। ਤੁਸੀਂ ਵੀ ਜਾਣੀ ਜਾਣੋ, ਮੇਰੇ ਕੋਲ ਤੁਸੀਂ ਕਿਆ ਪੁੱਛਣਾ ਚਾਹੁੰਦੇ ਹੋ। ਸਾਰਾ ਸਮਾਜ, ਸਾਰਾ ਸ਼ਹਿਰ ਇਸ ਗੱਲ ਨੂੰ ਜਾਣਦਾ ਹੈ ਵੀ ਚਰਿੱਤਰਹੀਣ ਕੌਣ ਹੈ, ਚਰਿੱਤਰਹੀਣ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਆ ਜਾਂਦੀਆਂ। ਉਹ ਤੁਸੀਂ ਅੱਜ ਇਸ ਐਪੀਸੋਡ ਵਿੱਚ ਮੇਰੇ ਕੋਲ ਨਾ ਪੁੱਛੋ। ਹਾਂ, ਇਹ ਮੇਰਾ ਤੁਹਾਡਾ ਵਚਨ ਰਿਹਾ, ਮੈਂ ਨੈਕਸਟ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਗੱਲ ਸ਼ੇਅਰ ਕਰਾਂਗਾ।
ਅੱਛਾ ਕੁਕਰੇਜਾ,
ਤੁਹਾਡੇ ਹੀ ਸਮਾਜ ਵੱਲੋਂ ਤੁਹਾਡੇ ਲਈ ਪੁਲਿਸ ਬੁਲਾਈ ਗਈ ਉੱਥੇ, ਉਹ ਕਹਿੰਦੇ ਪੁਲਿਸ ਵੀ ਆਈ ਸੀਗੀ, ਤੇ ਉਹਦੇ ਕੀ ਕਾਰਨ?
ਬਹੁਤ ਧੀਮਾਨ ਸਾਹਿਬ, ਬਹੁਤ ਵਧੀਆ ਕੁਐਸਚਨ ਕਰਿਆ। ਮੈਂ ਇੱਕ ਗੱਲ ਤੁਹਾਨੂੰ ਪਹਿਲੇ ਕਹਿ ਚੁੱਕਿਆ ਕਿ ਇੰਨੀ ਕਿਹੜੀ ਗੱਲ ਆ ਗਈ ਸੀ, ਉੱਤਰਾਖੰਡ ਦੀ ਪੁਲਿਸ ਆ ਗਈ, ਕਮਾਂਡੋ ਆ ਗਏ। ਸਮਾਜ ਦੀ ਮੀਟਿੰਗ ਹੈ ਮੇਰੇ ਭਾਈ, ਮੇਰੇ ਦੋਸਤੋ, ਇੱਥੇ ਭਾਈਚਾਰੇ ਦੀ ਮੀਟਿੰਗ ਹੈ, ਸਹਿਚਾਰ ਦੀ ਮੀਟਿੰਗ ਹੈ, ਨਾ ਕਿ ਆਪਣਾ ਤਾਕਤ ਦਾ ਪ੍ਰਦਰਸ਼ਨ ਦਿਖਾਣਾ ਹੈ। ਤੁਸੀਂ ਸ਼ਕਤੀ ਪ੍ਰਦਰਸ਼ਨ ਦਿਖਾ ਰਹੇ ਹੋ ਕਿ ਸਮਾਜ ਦੀ ਮੀਟਿੰਗ ਕਰ ਰਹੇ ਹੋ। ਇਹ ਮੈਸੇਜ ਤਾਂ ਦੇਸ਼ ਦੇ ਵਿੱਚ, ਸ਼ਹਿਰ ਦੇ ਵਿੱਚ ਚਲਾ ਹੀ ਗਿਆ ਹੈ ਵੀ ਐਸੀ ਕਿਹੜੀ ਗੱਲ ਆ ਗਈ ਸੀ, ਕੁਕਰੇਜਾ ਤਾਂ ਨਿਹੱਤਾ ਗਿਆ ਸੀਗਾ।
ਸਰ, ਉਹ ਤਾਂ ਜਿਹੜੇ ਤੁਹਾਡੇ ਵਾਈਸ ਪ੍ਰਧਾਨ ਹੈ ਪੋਪਲੀ ਜੀ, ਉਹ ਤਾਂ ਸਾਰੇ ਵੀ ਕਹਿੰਦੇ ਆ ਵੀ ਮੈਂ ਤਾਂ ਬੁਲਾਇਆ ਹੀ ਨਹੀਂ।
ਮੇਰੇ ਪਿਆਰੇ ਧਵਨ ਸਾਹਿਬ, ਇਹ ਕਾਲ ਡਿਟੇਲ ਹੈ, ਇਹ ਦੇਖੋ ਇਨਕਮਿੰਗ ਕਾਲਿੰਗਾਂ ਕਿਤਨੀ ਹੈ, ਇਹਦੇ ਵਿੱਚ ਉਹਨੇ ਮੈਨੂੰ ਕਿੰਨੇ ਫੋਨ ਕੀਤੇ।
ਨਹੀਂ, ਇਹ ਤਾਂ ਤੁਸੀਂ ਚਲੋ ਵੈਸੇ ਹੀ ਡਿਸਕਸ ਕਰਦੇ ਹੋ, ਤੁਸੀਂ ਕਹਿੰਦੇ ਮੇਰੇ ਦੋਸਤ ਹੈ, ਇਹ ਤਾਂ ਵੈਸੇ ਹੀ ਗੱਲਾਂ ਕਰਦੇ ਹੋਣੇ,
ਇਹ ਦੇਖੋ, ਜਦ ਮੈਂ ਇੱਕ ਗੱਲ ਕਹਿ ਰਿਹਾ ਕਿ ਉਹਨੇ ਮੈਨੂੰ ਬੁਲਾਇਆ ਹੈ, ਬਿਨਾਂ ਬੁਲਾਏ ਦੇ ਕੁਕਰੇਜਾ ਜਾ ਨਹੀਂ ਸਕਦਾ।
ਪਰ ਉਹ ਉਹਨਾਂ
ਨਹੀਂ, ਫਿਰ ਐਸੀ ਕਿਆ ਗੱਲ ਹੋ ਗਈ? ਉਹਨਾਂ ਨੇ ਕਿਹਾ ਬਾਈ ਵੀਡੀਓ ਵਾਇਰਲ ਕਰਕੇ ਕਿ ਮੈਂ ਤਾਂ ਬੁਲਾਇਆ ਨਹੀਂ, ਮੈਨੂੰ ਕੋਈ ਅਥਾਰਟੀ ਨਹੀਂ ਬੁਲਾਉਣ ਦੀ ਪੰਜਾਬ ਦੇ ਬੰਦਿਆਂ।
देखो, एक बात मैं दोस्तों बता दूं आपको, जो सच है ना वो सौ पर्दे चीर के निकलता है। आज पोपली का एक इमेज का सवाल है। वो भारतीय बाहवलपुर महासंघ का कहां तो ख्वाब देख रहा था प्रधान बनने का, उसका प्रधान का ख्वाब टूटा। अब वो एक अपनी प्लानिंग कर रहा है, प्लानिंग कर रहा है। उस प्लानिंग के मुताबिक अगर वो बाहर निकलता है तो भी वो अपना महासंघ बनाएगा, अगर वो प्रधान नहीं बनता तो भी वो अपना महाराष्ट्र का महासंघ बनेगा।
नहीं नहीं, ये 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 हमारे सवाल का जवाब नहीं है।
ਕੁਕਰੇਜਾ ਜੀ, ਤੁਸੀਂ ਸਟਾਰਟਿੰਗ ਵਿੱਚ ਕਿਹਾ ਸੀਗਾ ਕਿ ਪੋਪਲੀ ਜੀ ਨੂੰ ਧਮਕੀਆਂ ਮਿਲ ਰਹੀਆਂ ਕਿ ਉਹਨੂੰ ਪ੍ਰਧਾਨ ਨਹੀਂ ਬਣਾਇਆ ਜਾਏਗਾ, ਇਹ ਕਿਹਨੇ ਧਮਕੀ ਦਿੱਤੀ ਉਹਨਾਂ ਨੂੰ?
ਯੈਸ ਯੈਸ। ਦੇਖੋ, ਮੇਰੀ ਦੋ ਗੱਲਾਂ ਮੈਂ ਤੁਹਾਨੂੰ ਅੱਜ ਫਿਰ ਦੱਸਣਾ ਚਾਹੁੰਦਾ। ਸਾਡੇ ਕੋਲ ਪੰਦਰਾਂ ਬੰਦੇ ਅਸੀਂ ਕਮਰੇ 'ਚ ਬੈਠੇ ਸੀਗੇ, ਉਹਦੇ ਵਿੱਚ ਤਿੰਨ ਬੰਦੇ ਤਾਂ ਇੱਥੇ ਹੀ ਮੌਜੂਦ ਹੈ ਕਾਨਫਰੰਸ ਦੇ ਵਿੱਚ।
ਪੋਪਲੀ ਆਇਆ, ਚਿਹਰਾ ਉਹਦਾ ਉੱਡਿਆ ਹੋਇਆ ਸੀਗਾ, ਰੰਗ ਉਹਦੇ ਉੜੇ ਹੋਏ ਸੀਗੇ। ਆ ਕੇ ਮੈਨੂੰ ਕਹਿੰਦਾ, ਕੁਕਰੇਜਾ ਜੀ, भाई मैं अभिमन्यु बन गया और चक्रव्यूह में फंस गया। हमने कहा भी ऐसी क्या बात होगी पोपली साहब? कहने लगा बस मैं कुछ बता नहीं सकता। मैंने कहा ठीक है, फिर मैं नहीं आता, हम रात को कमरे में सुबह सो जाएंगे आराम से। कहने लगा नहीं, आपने आना भी जरूर है। तो कुछ तो बात है जो उसके दिलो दिमाग में छाई हुई है, अभी शो नहीं कर रहा। पंद्रह दिन के अंदर सच्चाई सामने आ जाएगी, फिर प्रेस कॉन्फ्रेंस करके आपको बता देंगे अभी क्या माजरा, अभी क्यों वो पलट गया अपने बयानों से।
एक चैनल के माध्यम से आपने बोला था कि आप के महासंघ के मेंबर हो, आपके ने कहा था ये भी कि मेरे पास रसीद है, लेकिन बाद में नहीं रसीद है तो आपका जाना क्यों रोका गया?
यस, रसीद है। हाँ, बहुत बढ़िया सवाल है। रसीद, हाँ बता रहा हूं मैं आपको, हाँ बता रहा हूं चावला साहब, वहां सब कुछ तो प्रॉपर है ही नहीं।
क्यों वहां पे ये सब हंगामा हुआ आपके नाम पर?
भारतीय बाहवलपुर महासंघ की लिस्ट में आदर्श पंचायत है और मैं वहां रसीद जब कटाने गया एक हजार रुपए की, तो वहां पंचायत का नाम ही नहीं था। उसके बाद फिर मैं आदर्श पंचायत के चेयरमैन से लेटर पैड में लिखवा के लेके आया, वो वर्मा जी को मैंने सौंपी हुई है। उसके बाद वहां पर जो भी बंदे आए हुए थे वो सिर्फ एक व्यक्ति विशेष के बंदे आए हुए थे खास, या फिर खास जेन्युइन बंदे आए हुए थे धुलिया से, जो पोपली लेके आया था पचास साठ, ठीक है, या वधवा जी भी जेन्युइन लेके आए थे। बाकी जो दो बंदे हैं, जो मौजूदा प्रधान है और व्यक्ति विशेष है, वही बंदे लेके आए, अपने वो फॉलोअर लेके आए। उनका दूर दूर उनका दूर दूर से भारतीय बाहवलपुर महासंघ में लेना देना नहीं है लिस्ट में, लेकिन वो बहावलपुरी हैं।
आप जब यहां से गए, चलिए, आप जब यहां से गए आपको उम्मीद थी इलेक्शन होंगे या इस उम्मीद से गए थे कि नहीं होंगे?
बिल्कुल, बहुत बढ़िया सवाल। नब्बे परसेंट मुझे उम्मीद थी कि हालात वहां समीकरण ऐसे बनेंगे, इलेक्शन कराने वाले सर्वसम्मति से नहीं होगा। उसका कारण क्या, चार चार
मतलब इलेक्शन होंगे, आप इस उम्मीद से गए थे।
इलेक्शन होंगे और उसी दिन ही डिसाइड हो जाएगा।
क्या आपकी वोटर लिस्ट जारी हुई?
वोटर लिस्ट वहां उनकी, सुनो ना, वहां उनकी प्लानिंग नहीं थी, वो तो डिसाइड उन्होंने करना था ना, जो जूरी बैठी थी उन्होंने उनके उन्होंने मना कर दिया कि हमारी इलेक्शन इलेक्शन की इलेक्शन की तैयारी।
आप आप एज वोटर गए थे वहां पे, रिटर्निंग अफसर अपॉइंट हुआ, नॉमिनेशन मांगी गई?
यस, या नो, ना ना उनकी तैयारी नहीं थी, नॉमिनेशन तो मांगी नहीं। ऐसे सुनो चावला साहब, जब सर्वसम्मति से हालात नहीं बने, वहां चार कैंडिडेट थे, दो तो उनके अपने खुद के बनाए हुए थे। पहले मेरे क्वेश्चन को पूरा होने दो,
नहीं नहीं, दो एस्पेक्ट है,
बोलिए।
ऑफिशियल फॉर्मेलिटी पूरी करना, returning officer, voter list, nomination जारी कराना।
ऐसा कुछ भी नहीं था वहां, कुछ भी नहीं था।
दूसरा एस्पेक्ट डिफरेंट है, वो दोनों पार्ट जरूरी है। अगर देखो, अगर ऑफिशियल कार्रवाई पूरी हुई है फिर भी सहमति से हो जाए कोई प्रॉब्लम नहीं होती, लेकिन ऑफिशियल कार्रवाई आपकी पूरी नहीं हुई, रिटर्निंग अफसर नहीं है, वोटर लिस्ट नहीं है, नॉमिनेशन कहीं नहीं भरी गई।
सुन लो, नहीं सुनो, ओ सुनो तो सही चावला साहब, मेरे को जवाब तो देने दो।
जब मैं कह रहा हूं कि जूरी और जो मौजूदा प्रधान थे उनकी तरफ से कोई भी तैयारी इलेक्शन की या वोटिंग लिस्ट की या नॉमिनेशन की ऐसी कुछ भी तैयारी नहीं थी। उनको ये लग रहा था कि हम सर्वसम्मति से प्रधान बना लेंगे और हमेशा ऐसे ही होता आ रहा है। लेकिन पोपली कैंडिडेट मजबूत होने की वजह से वहां उन्होंने देखा भी अगर हम सर्वसम्मति भी कराएंगे तो भी पोपली के चांस हैं, अगर हम नहीं कराते तो तो भी पोपली के चांस बनते हैं, इलेक्शन भी कराते हैं। तो उन्होंने इन दोनों चीजों प्रोसेस को डिले किया। दो महीने का टाइम जूरी ने कहा और प्रधान ने उनकी आपस में बात हुई तो टल गई इलेक्शन भी समझ लो या सर्वसम्मति भी टल गई।
ਕੁਕਰੇਜਾ ਜੀ, ਕਿੱਥੇ ਕਿੱਥੇ ਜਿਹੜੀ ਹੈ ਬਹਾਵਲਪੁਰ ਸਮਾਜ ਦੀ ਜਿਹੜੀ ਹੈ ਅ, ਸੰਘ ਬਣਿਆ ਹੋਇਆ ਜਾਂ ਫਿਰ ਪ੍ਰਦੇਸ਼ ਦੀ ਕੁਝ ਬਣੀ ਹੋਈ ਹੈ, ਕਿੰਨੇ?
देखो, जब धीमान साहब मैंने दो हज़ार तेईस में महासम्मेलन करवाया था, सात स्टेट में घूम के आया था और सात स्टेटों में हमारी बरादरी के लोग हैं।
ਜੀ
पर मैं ये टोटल बता दूं आपको, उनतीस स्टेट हैं देश की।
जी।
उनतीस में से लगभग मेरे हिसाब से छब्बीस सताईस स्टेट तो ऐसी हैं जहां हमारी बरादरी के लोग रहते हैं। संख्या चाहे दस परिवार की है या बीस परिवार की है, लेकिन सबसे ज्यादा अगर कोई संख्या है वो राजपुरा डिस्ट्रिक्ट पटियाला में, समाना में ये है।
और जो प्रधान बनता है वो भी पंजाब का ही बनता है, बाहर के बनते हैं क्या अकेले पंजाब के ही बनते?
देखो देखो यही बात, ये धीमान साहब बहुत बढ़िया सवाल आपने किया। यही बात का मैं फोकस पूरे देश को और आपको बताना चाहता हूं कि ये लोग चाहते हैं, ये दो लोग चाहते हैं कि ये पंजाब की तरफ से ही प्रधान बना रहे और हम अपनी राजनीतिक डुगडुगी बजाते रहें और बरादरी को इस्तेमाल करते रहें। लेकिन अगर ये देश की संस्था है तो फिर महाराष्ट्र का भी खड़ा हो सकता है, उड़ीसा भी खड़ा हो सकता है, यूपी भी खड़ा हो सकता है, तो उसमें हर्ज क्या है? लेकिन वो बात इनको मंजूर नहीं थी ना, तभी तो ये चक्कर पड़ा।
ਕੁਕਰੇਜਾ ਜੀ, ਕੁਕਰੇਜਾ ਜੀ, ਕਟਾਰੀਆ ਜੀ ਤਾਂ ਕਈ ਜਗ੍ਹਾ ਦੇ ਉੱਤੇ ਕਹਿ ਚੁੱਕੇ ਹੈ ਕਿ ਮੈਂ ਪ੍ਰਧਾਨ ਨਹੀਂ ਬਣਨਾ ਚਾਹੁੰਦਾ।
देखो, राजनीति किसको कहते हैं डारा साहब, आपके मन में क्या चल रहा है और बाहर क्या चल रहा है, वो खुद बनना चाहते हैं। और मैं दावे से कह रहा हूं आज प्रधान तो यही बनेंगे। ये तो सिर्फ एक गेम है, राजनीति है, और वो लोग समझ भी रहे हैं और उनका मैं लोगों का जवाब दे रहा हूं आपको।
कल को पोपली जी जो अपनी टीम इकट्ठी कर रहे हैं, अपना समाज इकट्ठा कर रहे हैं, उनका क्या होगा?
उनका दो ही, बस दो ही बातें होंगी डारा साहब, या तो पोपली जी अलग महासंघ बनाएंगे महाराष्ट्र का, या तो ये होगा, या वो।
ਫਿਰ ਤਿੰਨ ਮਹਾਸੰਘ ਹੋ ਜਾਣਗੇ ਜੀ, ਫਿਰ ਤਾਂ ਤਿੰਨ ਮਹਾਸੰਘ ਬਣ ਜਾਣਗੇ।
हाँ, बस अगर अगर नीति ठीक नहीं होएगी और नीति पे ये लोग चलेंगे, हो सकता है दस भी महासंघ बन जाए, टूट ही जाए, जीरो ही हो जाए। वो तो नियम है, सिस्टम है, प्रकृति का नियम है।
ਜਿਵੇਂ ਚੋਣਾਂ ਆਉਂਦੀਆਂ ਨੇ ਤਾਂ ਚੋਣਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਬਹਾਵਲਪੁਰ ਸਮਾਜ ਸਾਡੇ ਵੱਲ ਹੈ ਜਾਂ ਫਿਰ ਦੂਜੀ ਸਾਈਡ ਕਿਹਾ ਜਾਂਦਾ ਹੈ। ਕੀ ਲੱਗਦਾ ਕਿ ਸਿਰਫ ਸਮਾਜ ਦੇ ਵਿੱਚ ਸਮਾਜ ਨੂੰ ਅਹ, ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਿਰਫ ਵੋਟਾਂ ਦੇ ਵਿੱਚ?
देखो ये लोग, यस दीवान साहब, मैं बात दावे से कह रहा हूं, अगर इनके मन में सभ्यता होती, इनके मन में संस्कार होते, तो ये समाज को जोड़ते।
ये समाज को तोड़ते ना। लेकिन एक व्यक्ति विशेष जिसके आड़े में कृष्ण कुकरेजा आ रहा है, तो वो राजनीति उनकी खराब हो रही है। मैं लगा हूं जोड़ने में, ये लगे हुए हैं अपने स्वार्थ की खातिर।
ਕੁਕਰੇਜਾ ਜੀ, ਤੁਹਾਡੀ ਸੰਸਥਾ ਜਿਹੜੀ ਹੈ ਕਿੰਨੇ ਪੰਚਾਇਤ ਜੋੜ ਚੁੱਕੀ ਹੈ?
नो, मैंने कोई पंचायत नहीं जोड़ी। पंचायत अब मैं जोड़ने का काम करूंगा। मैंने पहले तीन सालों में वो प्रोजेक्ट लगाया, उसमें मैं अपनी सभ्यता को मैंने फेम किया। अब मेरी पर, सब, जो संस्था है वो फेम हो चुकी है। अब मैं कम से कम कम से कम पचास पचास पंचायतें अपने इस महासंघ में जोड़ूंगा। ये दो दिन से, एक अप्रैल से नया साल आ रहा है, ये काम शुरू हो जाएगा।
क्या प्रोजेक्ट किया था पहले आपने?
मैंने मैंने डारा साहब, सबसे पहले तो मैंने जब हमारा तीन साल पहले महासंघ बना, हमने स्कूल की गरीब बच्चों को जर्सियाँ बांटी, किताबें बांटी। उसके बाद फिर महासम्मेलन कराया अभिनंदन पैलेस में। उसके बाद खाटू श्याम का प्रोग्राम कराया। उसके बाद मैंने दो साल पहले आंखों के लेंस का कैंप लगाया। इस साल मैंने फिर आंखों के लेंस का कैंप लगाया।
बाहवलपुर समाज के लिए क्या किया?
मैंने उपलब्धियां होने तो बात
बाहवलपुर समाज के लिए क्या किया?
बाहवलपुर समाज के लिए क्या किया, मेरा एक खुला निमंत्रण है आपके जरिए। अब मैं आपके सामने अगर ये बात करूं, मुझे कहनी नहीं चाहिए, लेकिन मुझे मेरे को बाबा श्याम इजाजत नहीं देता, पर मैं कहूंगा अगर आपने मेरे से सवाल पूछ लिया, क्योंकि मैं बिल्कुल सच्ची बात करने में विश्वास रखता हूं। मैंने कितनी गरीब बच्चों की तो फीसें माफ करा दी, मैंने कितनी गरीब बच्चों की तो एडमिशनें करा दी, मैंने कितनी गरीब बच्चों की तो दसवीं तक पढ़ाई करवा दी।
ये आपकी संस्था ने करवाया?
यस, मैंने गरीब लड़कियों की शादी करवा दी। ऑन the record बातें कर रहा हूं मैं, बंदे भी पेश कर दूंगा, मैं कभी गलत बात नहीं करूंगा। मेरे पास गवाह हैं, मैंने बच्चों की।
कुकरेजा जी, आपने जो आपकी संस्था बनाई है, उस संस्था में बहावलपुर के लोगों को जोड़ते हैं और उसी के लोगों को कोई किसी को गलती हो जाती है, किसी को कोई दिक्कत हो जाती है, उसकी सेवा होती है।
वो तो कोई कर रहा हूं ना, वही बहावलपुर के लिए ही कर रहा हूं डारा साहब, बहावलपुरी बच्चों की बातें कर रहा हूं, बहावलपुर बच्चे बहावलपुर बरादरी के लोगों की गल कर रहा हूं।
बहावलपुर के लिए क्या किया?
और एक बात और कह रहा हूं, अगर कोई भी शख्स असहाय है जिंदगी में किसी भी तरीके से, वो मेरे पास आए, आते हैं लोग, मेरे से काम करा के जाते हैं। कल्ला बहावलपुरी को जोड़ना ही महासंघ का काम नहीं है। महासंघ का काम है मेरे प्यारे डारा साहब कि एक बरादरी का बच्चा पढ़ना चाहते है और उसमें पैसे नहीं है, फीस नहीं है, तो ये मेरा महासंघ कर रहा है। आगे सुनिए, एक जो आपने सवाल कहा ये मेरे जहन में है। अब मैं पंचायतें जोड़ूंगा, ये मेरा काफिला यहाँ रुकेगा नहीं, ये काफिला बढ़ेगा। अब अगली नेक्स्ट मीटिंग होएगी ना, तो पंचायत के लोग भी यहाँ बैठे होंगे।
ਜਿਵੇਂ ਤੁਸੀਂ ਗੱਲ ਕਰ ਰਹੇ
संघ का बाहवलपुर महासंघ जिसमें आप पोपली जी की वजह से गए, वो चैप्टर क्लोज्ड है आपके लिए।
दोबारा ये मुझे,
आप वहां गए, उनका आरोप आप मेंबर नहीं है, आप कहते मेंबर है। वहां से आप उठ के आ गए, पोपली जी ने क्या वीडियो वायरल की, कहा कि मैंने इनको इनवाइट नहीं किया। अब आप ये भी कह रहे हैं पोपली जी अब वहां नया संघ संगठन शुरू करेंगे। तो आपके लिए उस बाहवलपुर महासंघ जिसके कटारिया प्रेसिडेंट हैं, वहां के लिए चैप्टर क्लोज है, आप वहां इंटरफेयर नहीं करेंगे आप?
हाँ, बहुत बढ़िया सवाल किया। अगर उनकी संस्था में कोई ऐसा मेंबर जो मेरा खास दोस्त है, अगर वो मुझे अप्रोच करेगा भविष्य में, तो मैं उसके इनविटेशन को ऑनर करूंगा। कारण एक ही है कि मैं बरादरी का बंदा हूं। अगर कोई बरादरी के लिए मुझे कहेगा कि आपने वहां आके,
लेकिन आपका कहना था कि वहां वो अच्छा काम नहीं कर रहे, इसलिए आपने अपना संघ बनाया महासंघ, ठीक है, तो उसमें इंटरफेरेंस क्यों
हाँ हाँ हाँ, मेरी इंटरफेस नहीं है भाई चावला साहब, ते देखो नहीं नहीं क्या,
नहीं? आपने एक चैनल के माध्यम से कहा था कि आप उस संघ को एक गैर राजनीतिक प्रदान दोगे,
बिल्कुल एग्जैक्टली मेरा आज भी ये स्टैंड है।
तो ये इंटरफेरेंस है ना?
वो गैर राजनीतिक नहीं, वो गैर राजनीतिक प्रधान है ना, पोपली बिल्कुल पॉलिटिशियन नहीं है वो।
नहीं नहीं, उसमें नहीं जा रहे, ये इंटरफेरेंस है उनके महासंघ में, मैं ये कह रहा हूँ आप।
हाँ नहीं, इंटरफेरेंस कैसी होगी मुझे बताइए।
दोबारा जब उनकी मीटिंग होगी आप वहां पर जाओगे?
देखो, मुझे अगर कोई मेरा दोस्त वहां जो मेंबर है या पोपली मुझे बुलाएगा तो मैं जाऊंगा, क्यों ना जाऊंगा। मैं चुप करके बैठूंगा ना, देखूंगा ना, बतौर बतौर एक बरादरी के नाते।
नहीं, इतना बड़ा एपिसोड हो गया फिर भी जाओगे?
कमाल की बात है, वो उनकी तरफ से हुआ ना, मैं तो समाज के लिए जाऊंगा, मैं उनके लिए थोड़ी जाऊंगा। नहीं चलो ये बात को रिकॉर्ड करो ना फिर आप, हो रहा है ना?
हो रहा हो रहा हो रहा
क्या बाहवलपुर महासंघ उनका है, रजिस्टर ठप्पा लग गया, दो बंदों का है, बोलो अगर दो बंदों का तो मैं नहीं जाऊंगा। बोलिए सर,
ठीक ठीक।
अगर वो दो बंदों का है तो मैं नहीं जाऊंगा, अगर पूरे समाज का है तो समाज के साथ मेरी बनती
चलिए
ਹੁਣ ਸਮਾਜ ਨੂੰ
है, मैं जाऊंगा।
फाइनली लास्ट।
ਕੀ ਅਪੀਲ ਹੈ ਤੁਹਾਡੇ ਵਾਸਤੇ?
समाज नू एग्जैक्टली
ਕੀ ਅਪੀਲ ਹੈ ਤੁਹਾਡੀ?
ਜਿਹੜੇ ਜੁੜਨਾ ਚਾਹੁੰਦੇ ਹੈ ਔਰ ਜਿਹੜੇ ਆਉਣਾ ਚਾਹੁੰਦੇ ਹੈ।
एग्जैक्टली एग्जैक्टली महासंघ चाहे मेरा है, चाहे उनका है, चाहे किसी और का है या बनेगा भविष्य में, एक ही अपील है, महासंघ बनाना कोई बुरी बात नहीं है। समाज के कार्य करो, समाज का उत्थान करो, आपस में सहचार जो बुजुर्गों से बनता आ रहा है, सदियों से बनता आ रहा है, वो मेंटेन रखो, उसमें राजनीति ना करो, हर एक की इज्जत करो। और इसके अलावा मैं एक बात और भी कहूंगा, इस बरादरी में, इस समाज में किसी की भी कोई अगर बात गलत दिशा में जाती है तो उसका विरोध करें।
क्या ऐसा नहीं है कुकरेजा जी कि जिसको प्रधानगी नहीं मिलती महासंघ में पुराने में, वो अपना बना लेता है?
देखो देखो चावला साहब, ये आपने अपने इंटरव्यू में भी बोला था, मैं आपको फिर दोबारा कहता हूं।
नहीं, अब आपने पोपली जी का एग्जांपल दिया ना, तो सवाल खड़ा हुआ,
हम्म तो फिर देखो ना, इज्जत किसको नहीं चाहिए? पोपली को भी तो इज्जत चाहिए, आपको भी चाहिए, मुझे भी चाहिए, इसको भी चाहिए।
क्या प्रधानगी से इज्जत होती है?
देखो देखो ये तो अपनी आदमी के अपने अ, सोच पे डिपेंड करता है ना, ये तो उसकी इच्छा पे डिपेंड करता है कि मैं प्रधान बन के इज्जत बना सकता हूं या बिना काम बिना प्रधान के इज्जत बना सकता हूं। ये तो आदमी की अपनी एक सोच है। कोई ऐसे लोग भी हैं आप जैसे जो बिना प्रधानगी के भी संस्था में काम करते हैं। मैं मेरे मैं भी ऐसे करता हूं, कोई ऐसी बात नहीं है। अगर कोई कहता है कि मैं प्रधान बन के कोई अच्छा कर सकता हूं तो उसमें हर्ज भी क्या है
ਜਿੱਥੇ ਤੱਕ ਸਾਨੂੰ ਪਤਾ ਲੱਗਿਆ ਸੀ, ਜਿਹੜੇ ਤੁਹਾਡੇ ਮੌਜੂਦਾ ਪਿਛਲੇ ਪ੍ਰਧਾਨ ਸੀ, ਉਹ ਤਾਂ ਉਹ ਤਾਂ ਸਭ ਸਰੇਆਮ ਹੀ ਕਹਿ ਰਿਹਾ, ਕਹਿੰਦੇ ਮੈਂ ਤਾਂ ਇੰਟਰਸਟਿਡ ਹੀ ਨਹੀਂ ਹਾਂ ਬਣਨ 'ਚ।
कि जड़े
ਜਿਹੜੇ ਅਹ,
ਅਰੋੜਾ ਜੀ,
ਕਟਾਰੀਆ ਜੀ।
ਅਰੋੜ ਕਟਾਰੀਆ ਜੀ, ਉਹ ਤਾਂ ਕਹਿੰਦੇ ਮੈਂ ਇੰਟਰਸਟਿਡ ਹੀ ਨਹੀਂ ਹੈਗਾ।
ਕਟਾਰੀਆ ਜੀ।
चलो मेरी बात सुनो, आप भी यहाँ हो, मैं भी यहाँ हूं। या तो देखो वो मौजूदा प्रधान ही बनेगा, अगर वो मौजूदा प्रधान नहीं बनेगा तो उनके आले दुआले का ही बनेगा, बस आले दुआले का ही बनेगा।
ਠੀਕ ਹੈ।
बड़ा कंसेप्ट क्लियर है।
ਠੀਕ ਹੈ, ਓਕੇ।
धन्यवाद, धन्यवाद दोस्तों। जय श्री श्याम, जय श्री श्याम, जय श्री श्याम।